ਬਾਕੀ ਜੈਤੋ ਵਾਲਾ, ਮੈਂ ਤਾਂ ਜੈਤੋ ਦੇ ਹਲਕੇ ਦੇ ਲੋਕਾਂ ਨੂੰ ਅਪੀਲ ਕਰਦਾ, ਪੱਤਰਕਾਰ ਭਾਈਚਾਰੇ ਨੂੰ ਵੀ ਅਪੀਲ ਕਰਦਾ ਕਿ ਸ਼ਹਿਰ 'ਚ 25-30 ਥਾਵਾਂ ਤੇ, ਤੇ ਹਰੇਕ ਪਿੰਡ 'ਚ ਇੱਕ ਦਾਨ ਪਾਤਰ ਲਾ ਦਿਓ ਕਿ ਐਮਐਲਏ ਅਮੋਲਕ ਦੀ ਗਰੀਬੀ ਕੱਢਣ ਲਈ ਇਹਦੇ 'ਚ ਦਾਨ ਪਾਓ। 5-10 ਰੁਪਏ ਮਹੀਨੇ ਬਾਅਦ ਮੈਂ ਵੀ ਪਾ ਦਿਆ ਕਰੂੰਗਾ। ਸਾਰੇ ਪੰਜ ਪੰਜ ਸ਼ਹਿਰ 'ਚ ਲਾ ਦਿਓ ਦਾਨ ਪਾਤਰ, ਪਿੰਡਾਂ 'ਚ ਲਾ ਦਿਓ, ਤਾਂ ਕਿ ਇਹਦੀ ਗੁਰਬਤ ਨਿਕਲ ਜੇ, ਇਹਦੀ ਭੁੱਖ ਨਿਕਲ ਜੇ, ਠੀਕ ਆ? ਕਿਉਂਕਿ ਇਹ ਪੈਸੇ ਦੀ ਕਿਸੇ ਨੂੰ ਵੀ ਬਾਪ ਕਹਿ ਸਕਦਾ, ਤੇ ਇਹਨੂੰ ਆਪਣੇ ਭਾਈਚਾਰੇ ਨਾਲ, ਜਿਨ੍ਹਾਂ ਦੇ ਘਰੇ ਜੰਮਿਆ ਉਹਨਾਂ ਦੇ ਨਾਲ ਹੀ ਇੰਨੀ ਨਫ਼ਰਤ ਆ ਕਿ ਉਹਨਾਂ ਤੇ ਡਾਂਗ ਵਰ੍ਹਦੀ ਹੋਵੇ। ਇਹਨੂੰ ਐ ਵੀ ਮੇਰੇ ਹਲਕੇ 'ਚ ਮੇਰੇ ਭਾਈਚਾਰੇ ਨੂੰ ਕਿਵੇਂ ਕੁੱਟਿਆ ਮਾਰਿਆ ਜਾਵੇ, ਪਤਾ ਨਹੀਂ ਕਿਉਂ ਆਪਣੇ ਭਾਈਚਾਰੇ ਨਾਲ ਇੰਨੀ ਨਫ਼ਰਤ ਕਰਦਾ। ਜਿਹੜਾ ਬੰਦਾ ਆਪਣੇ ਭਾਈਚਾਰੇ ਦਾ ਨਹੀਂ ਹੋਇਆ, ਉਹ ਪੱਤਰਕਾਰਾਂ ਦਾ ਕਿਵੇਂ ਹੋ ਜਾਊਗਾ? ਔਰ ਇਹ ਜੈਤੋ ਦੇ ਵਿੱਚ ਇਤਿਹਾਸ ਸਿਰਜਤਾ ਇਸ ਬੰਦੇ ਨੇ ਕਿ ਕਿੰਨੀਆਂ ਵੀ ਇੱਥੇ ਸਰਕਾਰਾਂ ਰਹੀਆਂ, ਇਹ ਪਹਿਲੀ ਵਾਰੀ ਆ ਕਿ ਇੱਕ ਪਰਚਾ ਇਹਨੇ ਜਿਹੜਾ ਪੱਤਰਕਾਰ ਤੇ ਕਰਵਾਇਆ।